ਜਦੋਂ ਵੀ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਗੁਰਬਾਣੀ ਦਾ ਨਿਤਨੇਮ, ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਦੀ ਸੇਵਾ ਨਿਭਾਉਂਦੇ ਹਾਂ ਜਾਂ ਨਿੱਜੀ ਤੌਰ ਤੇ ਕਿਸੇ ਵੀ ਬਾਣੀ ਦਾ ਜਾਪ ਕਰਦੇ ਹਾਂ, ਉਸ ਵੇਲੇ ਸਾਡੇ ਮਨ ਨੂੰ ਅਸੀਂ ਇਹ ਦਿਲਾਸਾ ਦੇਣਾ ਚਾਹੀਦਾ ਹੈ ਕਿ ਬਾਣੀ ਮਨਾ ਤੂੰ ਸੁਣ ਰਿਹਾ ਹੈ, ਸਮੁੱਚੀ ਬਾਣੀ ਤੈਨੂੰ ਸਮਝਾ ਰਹੀ ਹੈ। ਭਾਵ ਆਪਣੇ ਆਪ ਨੂੰ ਬਾਣੀ ਦੇ ਨਾਲ ਜੋੜ ਲੈਣਾ, ਇਹ ਗੁਰਬਾਣੀ ਮੈਨੂੰ ਸਮਝਾ ਰਹੀ ਹੈ। ਫਿਰ ਦੇਖਣਾ ਗੁਰੂ ਪਿਆਰਿਓ, ਮਨ ਵਿੱਚ ਟਿਕਾਉ ਆਏਗਾ, ਸਹਿਜ ਬਣੇਗਾ ਤੇ ਰਸ ਬਣੇਗਾ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਗੁਰੂ ਦੀ ਕਿਰਪਾ ਸਦਕਾ ਮਨ ਫਿਰ ਅੰਤਰਮੁਖੀ ਹੋ ਜਾਏਗਾ, ਮਨ ਬਾਣੀ ਵਿੱਚ ਟਿਕ ਜਾਏਗਾ, ਮਨ ਨੂੰ ਮਨ ਨੂੰ ਰਸ ਮਿਲੇਗਾ। ਭਾਵ ਫਿਰ ਮਨ ਬਾਹਰ ਨਹੀਂ ਭਟਕੇਗਾ। ਕਈ ਵਾਰ ਅਸੀਂ ਕਹਿੰਦੇ ਕਿ ਮਨ ਨਹੀਂ ਜੁੜਦਾ, ਧਿਆਨ ਨਹੀਂ ਲੱਗਦਾ, ਪਰ ਗੁਰੂ ਪਿਆਰੇ ਬਹੁਤ ਹੀ ਸਰਲ ਵਿਧੀ ਹੈ ਕਿ ਜੀਵਾ ਦੇ ਨਾਲ ਜਪਣਾ ਕਰੋ, ਵਾਹਿਗੁਰੂ ਦਾ ਉਚਾਰਨ ਕਰੋ, ਬਾਣੀ ਦਾ ਕੰਨਾਂ ਰਾਹੀਂ ਸੁਣੋ ਤੇ ਮਨ ਤੇ ਉਸਦਾ ਪ੍ਰਭਾਵ ਬਣਾਓ। ਮਨ ਆਪਣੇ ਆਪ ਹੀ ਬਾਣੀ ਰਾਹੀਂ ਅੰਤਰਮੁਖੀ ਹੋ ਕੇ ਇੱਕ ਰਸ ਨਾਲ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਏਗਾ ਤੇ ਇਵੇਂ ਜਾਪੇਗਾ ਕਿ ਸਮੁੱਚੀ ਬਾਣੀ ਹੁਣ ਮੈਨੂੰ ਸਮਝਾ ਰਹੀ ਹੈ ਤੇ ਮੈਂ ਕਿੱਥੇ ਜਾ ਰਿਹਾ ਹਾਂ ਕਿ ਗੁਰੂ ਦਾ ਉਪਦੇਸ਼ ਮੇਰੇ ਵਾਸਤੇ ਹੈ। ਬਾਣੀ ਨਿੱਜੀ ਤੌਰ ਤੇ ਕਮਾਈਏ, ਬਾਣੀ ਦਾ ਭਾਵ ਮਨ ਵਾਸਤੇ ਹੈ ਤੇ ਬਾਣੀ ਮਨ ਸੁਣੇ, ਜਿਹਵਾ ਗੁਰੂ ਪਿਆਰ ਉਸ ਨੂੰ ਉਚਾਰਨ ਕਰੇ ਤੇ ਫਿਰ ਸਹਿਜ ਸੁਭਾਈ ਗੁਰੂ ਦੀ ਕਿਰਪਾ ਮਿਹਰ ਬਣ ਜਾਂਦੀ ਹੈ। ਨਹੀਂ ਤਾਂ ਭਾਈ ਗੁਰੂ ਦੀ ਕਿਰਪਾ ਤੋਂ ਬਿਨਾਂ ਮਨ ਨਹੀਂ ਜੁੜਦਾ। ਬਿਲਕੁਲ ਬਾਣੀ ਸ਼ੁਰੂ ਸ਼ੁਰੂ ਵਿੱਚ ਥੋੜ੍ਹਾ ਉੱਚਾ ਬੋਲ ਕੇ ਪੜ੍ਹੋ, ਜਿਵੇਂ ਜਿਵੇਂ ਆਨੰਦ ਬਣਦਾ ਹੈ ਸੁਰਤੀ ਤੇ ਸ਼ਬਦ ਜੁੜਨਾ ਸ਼ੁਰੂ ਹੋ ਗਿਆ। ਫਿਰ ਸਹਿਜੇ ਸਹਿਜ ਇੰਨਾ ਕੁ ਉੱਚਾ ਬੋਲੋ ਕਿ ਕੰਨਾਂ ਦੇ ਰਾਹੀਂ ਬਾਣੀ ਸੁਣੀ ਜਾ ਸਕੇ ਤੇ ਬਾਣੀ ਨੂੰ ਬਿਲਕੁਲ ਟਿਕਾਉ ਨਾਲ ਸਹਿਜ ਨਾਲ ਉਚਾਰਨ ਕਰਕੇ ਪੜ੍ਹਨਾ ਹੈ। ਬਾਣੀ ਦਾ ਪਾਠ ਆਨੰਦਮਈ ਹੁੰਦਾ ਹੈ। ਜੇਕਰ ਗੁਰੂ ਪਿਆਰੇ ਅੰਦਰੋਂ ਭਾਵਨਾ ਭਰੋਸਾ ਸਿਦਕ ਹੈ ਕਿਹੜੀ ਕਿ ਸਤਿਗੁਰ ਮੇਰਾ ਮਾਰਜ ਵਾਲੈ, ਸਤਿਗੁਰ ਮੇਰਾ ਸਭ ਪ੍ਰਤਿਪਾਲੈ, ਗੁਰ ਜੈਸਾ ਨਾਹੀ ਕੋ ਦੇਵ, ਇਸ ਮਸਤਕ ਭਾਗ ਸੋ ਲਾਗਾ ਸੇਵ। ਸੋ ਭਾਈ ਵਿਧੀ ਹੈ, ਜੁਗਤੀ ਹੈ ਕਿ ਕਿਵੇਂ ਬਾਣੀ ਪੜ੍ਹਦਿਆਂ ਮਨ ਟਿਕੇ ਤੇ ਗੁਰੂ ਦੀ ਕਿਰਪਾ ਮਿਲੇ। ਮਹਾਰਾਜ ਸਭ ਉੱਤੇ ਅਸੀਸ ਬਖਸ਼ਣ, ਸਭ ਨੂੰ ਦਾਤ ਬਖਸ਼ਣ ਤਾਂ ਕਿ ਇੱਕ ਮਨ ਚਿੱਤ ਹੋ ਕੇ ਬਾਣੀ ਪੜ੍ਹਦਿਆਂ ਹੋਇਆਂ ਗੁਰੂ ਦੀਆਂ ਖੁਸ਼ੀਆਂ ਅਸੀਸਾਂ ਦਾ ਆਨੰਦ ਮਾਣ ਸਕੀਏ ਜੀ। ਸੱਚੇ ਪਾਤਸ਼ਾਹ ਜੀ ਆਪ ਸਹਾਈ ਹੋਣ ਜੀ।